ਰੋਈ ਗਿਆ, ਉਹਨੇ ਕੁਝ ਵੀ ਨਾ ਆਖਿਆ, ਮੈਥੋਂ ਚੰਦਰੀ ਤੋਂ ਗਿਆ ਨਾ ਤਾਂਹ ਝਾਕਿਆ। ਰੋਈ ਗਿਆ, ਉਹਨੇ ਕੁਝ ਵੀ ਨਾ ਆਖਿਆ, ਮੈਥੋਂ ਚੰਦਰੀ ਤੋਂ ਗਿਆ ਨਾ ਤਾਂਹ ਝਾਕਿਆ ਨੀ ਦੁੱਖਾਂ ਵਿੱਚ ਜਿੰਦ ਰਿੱਝ ਗਈ। ਭੁੱਬਾਂ ਮਾਰ ਮਾਰ ਇੰਨਾ ਰੋਇਆ ਚੰਦਰਾ, ਉਹਦੇ ਹੰਝੂਆਂ ਨਾਲ ਭਾਬੀ ਮੇਰੀ ਚੁੰਨੀ ਭਿੱਜ ਗਈ। ਭੁੱਬਾਂ ਮਾਰ ਮਾਰ ਇੰਨਾ ਰੋਇਆ ਚੰਦਰਾ, ਉਹਦੇ ਹੰਝੂਆਂ ਨਾਲ ਭਾਬੀ ਮੇਰੀ ਚੁੰਨੀ ਭਿੱਜ ਗਈ। ਕਿੰਨਾ ਚਿਰ ਚੁੱਪ ਰਹਿਣ ਪਿੱਛੋਂ ਬੋਲਿਆ, ਮੂੰਹੋਂ ਤਾਂ ਕੁਝ ਬੋਲ ਮੱਖਣੇ। ਹੋਂਕਾ ਭਰ ਕੇ ਠੰਡਾ ਜਿਹਾ ਕਹਿੰਦਾ ਰਹਿ ਗਿਆ, ਕੀ ਬੋਲਣੇ ਨੂੰ ਕੋਲ ਮੱਖਣੇ। ਹੋਂਕਾ ਭਰ ਕੇ ਠੰਡਾ ਜਿਹਾ ਕਹਿੰਦਾ ਰਹਿ ਗਿਆ, ਕੀ ਬੋਲਣੇ ਨੂੰ ਕੋਲ ਮੱਖਣੇ। ਕਹਿੰਦਾ ਤੇਰੇ ਨੀ ਵਿਛੋੜਿਆਂ ਦੀ ਮਾਰ ਜਿੰਦ ਹੌਲੀ ਹੌਲੀ ਸਹਿਣ ਗਿੱਝ ਗਈ। ਭੁੱਬਾਂ ਮਾਰ ਮਾਰ ਇੰਨਾ ਰੋਇਆ ਚੰਦਰਾ, ਉਹਦੇ ਹੰਝੂਆਂ ਨਾਲ ਭਾਬੀ ਮੇਰੀ ਚੁੰਨੀ ਭਿੱਜ ਗਈ। ਭੁੱਬਾਂ ਮਾਰ ਮਾਰ ਇੰਨਾ ਰੋਇਆ ਚੰਦਰਾ, ਉਹਦੇ ਹੰਝੂਆਂ ਨਾਲ ਭਾਬੀ ਮੇਰੀ ਚੁੰਨੀ ਭਿੱਜ ਗਈ।